ਅ, ਜਿਸ ਗੱਡੀ ਦੀ ਰਾਤ ਅ, ਬੀਤੀ ਰਾਤ ਅਣਪਛਾਤੇ ਅ, ਵਿਅਕਤੀਆਂ ਦੇ ਵੱਲੋਂ ਭੰਨ ਤੋੜ ਕੀਤੀ ਹੈ, ਜਿਸ ਘਰੇ ਉਹ ਵਿਅਕਤੀ ਆਉਂਦਾ ਸੀਗਾ ਉਹ ਘਰ ਦਾ ਮੁਖੀ ਸਾਡੇ ਨਾਲ ਹੈ ਬਾਈ ਜੀ, ਉਹਨਾਂ ਤੋਂ ਪੁੱਛਦੇ ਹਾਂ ਵੀ ਸਾਰੀ ਕੀ ਗੱਲਬਾਤ ਹੋਈ ਹੈ। ਅ, ਬਾਈ ਜੀ, ਕੀ ਗੱਲਬਾਤ ਹੋਈ ਸਾਰੀ? ਇਹ ਅ, ਜਿਹੜਾ ਬੰਦਾ ਅ, ਅ, ਸੁਣਿਆ ਹੈ ਵੀ ਤੁਹਾਡੇ ਘਰ ਜਿਹੜਾ ਆਉਂਦਾ ਸੀਗਾ, ਇਹ ਕੀ ਨਾਂ ਸੀ, ਕਿਹੜੇ ਪਿੰਡ ਦਾ ਸੀਗਾ ਤੇ?
ਹਾਂਜੀ ਹਾਂਜੀ ਹਾਂਜੀ। ਇਹਦਾ ਨਾਂ ਹੈਗਾ ਸੰਦੀਪ ਸਿੰਘ ਬਾਬਾ ਖਾਈ ਤੋਂ।
ਅੱਛਾ।
ਠੀਕ ਹੈ। ਇਹ ਮੇਰੀ ਜਨਾਨੀ ਅ, ਆਉ- ਆਉਂਦਾ ਸੀ, ਮੈਂ ਕਿਹਾ ਕਹਿ ਦਿੰਦਾ ਸੀ, ਇੱਕ ਦਿਨ ਸੱਦ ਲੈਣੇ, ਕਹਿੰਦੀ ਕੁੜੀ ਦੇ ਬਰਥਡੇ ਜਿਉਂ ਆਇਆ, ਪਹਿਲਾਂ ਪਹਿਲਾਂ ਆਉਣ ਲੱਗਾ। ਮੈਨੂੰ ਬਰਥਡੇ ਦਾ ਨਹੀਂ ਪਤਾ ਸੀ ਮਹਾਰਾਜ ਨੇ ਉਹ ਚਲ ਇਹ ਹੋ ਗਿਆ ਮੈਨੂੰ ਪਤਾ।
ਹਾਂ, ਕਿੰਨੇ ਕਿੰਨਾ ਚਿਰ ਪਹਿਲਾਂ?
ਬਰਥਡੇ ਨੂੰ ਕਿੰਨਾ ਟਾਈਮ ਹੋ ਗਿਆ ਮੰਮੀ ਬਰਥਡੇ ਨੂੰ?
ਵੱਡੇ ਨੇ ਆਪਣੇ ਸਿਆਲ ਚ ਹੀ ਸੀ ਉਹਦਾ।
ਸਿਆਲ ਚ ਹੀ ਹੋ ਗਿਆ।
ਹੂੰ।
ਚੱਲ ਅੱਠ ਨੌ ਮਹੀਨੇ ਲਾ ਲਾ, ਅੱਠ ਨੌ ਮਹੀਨੇ ਆਏ।
ਠੀਕ ਹੈ।
ਚਲ ਮੈਂ ਕਿਹਾ ਯਾਰ ਬੰਦਾ ਕੋਈ ਆ ਗਿਆ, ਚਲ ਕੋਈ ਨਹੀਂ ਮਾਨਤਾ ਨਾ ਬੰਦਾ ਕਹਿੰਦਾ ਮੈਂ ਫਲਾਣੇ ਤੋਂ ਚੰਡੀਗੜ੍ਹੋਂ, ਮੈਂ ਕਿਹਾ ਚੱਲ ਕੋਈ ਨਹੀਂ ਸਿੱਧੀ ਗੱਲ।
ਹਾਂ।
ਤੇ ਹੌਲੀ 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 ਤੇ ਬਸ ਉਹੀ ਗੱਜ ਗਿਆ। ਮੈਂ ਕਿਹਾ ਸੰਦੀਪ ਭਾਈ ਜੀ ਘਰ ਹੀ ਬਣਾ ਲਿਆ।
ਉਹਨੇ ਤਾਂ ਘਰ ਹੀ ਬਣਾ ਲਿਆ।
ਮੇਰੀ ਸੱਸ ਵੀ ਕਹੀ ਗੱਲ ਆ, ਉਹ ਕਹਿੰਦੀ ਸੰਦੀਪ
ਹਾਂ।
ਰਾਤਾਂ ਵੀ ਇੱਥੇ
ਪੁੱਤ ਚੱਲ ਕੋਈ ਨਹੀਂ, ਸ਼ਾਬਾਸ਼ ਬਿੱਟੂ ਨਾਲ ਲਿਆ ਜਾ ਤੇਰੀ ਵੀ ਤੂੰ ਆਪਦਾ ਮਹੀਨੇ ਦੋ ਮਹੀਨੇ ਤਿੰਨਾਂ ਮਹੀਨੇ ਬਾਅਦ ਆਇਆ ਕਰ, ਵੀ ਬੰਦਾ ਭੈੜਾ ਲੱਗਦਾ।
ਹਾਂ। ਹੂੰ। ਹੂੰ।
ਨਹੀਂ ਮੰਮੀ ਮੈਂ ਗਲਤ ਤਾਂ ਫਲਾਨਾ ਢੌਂਕਾ, ਬਸ ਸਾਡਾ ਨਾ ਤਕਲੀਫ ਪੈਂਦਾ ਸੀ ਮੇਰਾ, ਮੈਂ ਇਹਨੂੰ ਰੋਕਦਾ ਸੀਗਾ ਤੇ ਬੈਠੋਂ ਆਣ ਕੇ ਇਹ ਤੇ ਪੰਗਾ ਪੈ ਗਿਆ।
ਹੂੰ। ਹੂੰ। ਹੂੰ।
ਤੇ ਕੱਲ ਫਿਰ ਸ਼ਾਮ ਨੂੰ ਆ ਗਿਆ, ਇਹਨੇ ਆਉਣਾ ਸੀਗਾ ਤੇ ਫਿਰ ਮੈਂ ਲੜਨ ਲੱਗ ਪਿਆ ਫਿਰ ਇਹਨੂੰ, ਤੇ ਬਸ ਇਹਨੂੰ ਇਹਨਾਂ ਤੇ ਮੇਰਾ ਆਂਢ ਗੁਆਂਢ ਉੱਠ ਕੇ ਆ ਗਿਆ, ਮੈਨੂੰ ਕੋਈ ਪਤਾ ਨਹੀਂਗਾ।
ਹੂੰ। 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 ਹੂੰ।
ਬਸ ਉਹ ਤੋਂ ਬਾਅਦ ਮੁਲਾਜ਼ਮ ਆ ਕੇ ਵੀ ਲੈ ਗਏ ਉਹਨੂੰ।
ਠੀਕ ਹੈ।
ਹਾਂਜੀ, ਆਹ ਗੱਲ ਹੋਈ ਹੈ।
ਠੀਕ।
ਮੈਂ ਇਹਨੂੰ ਰੋਕਦਾ, ਇਹਨੂੰ ਰੋਕਦੀ ਨਹੀਂ ਬਸ।
ਘਰ ਵਾਲੀ ਕੀ ਕਹਿੰਦੀ ਹੈ ਵੀ?
ਘਰ ਵਾਲੀ ਨੂੰ ਮੈਂ ਐਂ ਰੋਕਦਾ, ਮੈਂ ਕਿਹਾ ਵੀ ਤੂੰ ਵੀ ਬੰਦਾ ਵੀ ਸਹੀ ਨਹੀਂ, ਸੈੱਟ ਨਹੀਂ, ਵੀ ਆਪਾਂ ਨੂੰ ਫਸਾਊਗਾ।
ਹੂੰ।
ਮੈਂ ਇਹੋ ਜਿਹਾ ਕੰਮ ਕੰਜਰਖਾਨਾ ਮੈਂ ਵੀ ਨਹੀਂ ਵੇਖਿਆ ਗਾ, ਠੀਕ ਆ ਪਹਿਲਾਂ ਤੋਂ।
ਹਾਂ ਹਾਂ। ਹੂੰ।
ਬਸ ਨਹੀਂ ਸਹੀ ਹੈ, ਸਹੀ ਹੈ, ਸਹੀ ਆਖੇ ਨਹੀਂ ਲੱਗਦੀ, ਬਸ ਸਾਡਾ ਕਲੇਸ਼ ਐਂ ਪੈਂਦਾ ਸੀ ਉਹਨਾਂ ਦਾ।
ਠੀਕ ਹੈ।
ਹਾਂਜੀ
ਹੁਣ ਜਿਹੜੇ ਮਾਮਲਾ ਪੁਲਿਸ ਕੋਲੇ ਚਲਾ ਗਿਆ?
ਹਾਂ, ਪੁਲਿਸ ਦਰਜ ਹੋ ਗਿਆ।
ਠੀਕ ਹੈ।
ਰਾਤ ਹੀ ਨਹੀਂ।
ਤੇ ਹੁਣ ਤੁਹਾਡੀ ਘਰ ਵਾਲੀ ਕਿੱਥੇ ਹੈ?
ਹੁਣ ਉਹ ਕਿਹੜਾ ਥਾਣੇ ਸੀ, ਉੱਥੋਂ ਵੀ ਵਾਪਸ ਆ ਗਏ ਸੀ।
ਅੱਛਾ।
ਹੁਣ ਬਰਗਾੜੀ ਵਾਲੀ ਭੈਣ ਕੋਲ ਰਹਿੰਦੀ ਹੈ।
ਅੱਛਾ, ਹੁਣ ਘਰੋਂ ਕੇਰਾਂ ਚਲੀ ਗਈ ਇੱਥੋਂ?
ਘਰੇ ਚ ਚਲੇ ਗਈ, ਦੋਨੇ ਬੱਚੇ ਲੈ ਗਏ, ਮੁੰਡਾ ਲੈ ਗਿਆ।
ਆਵੇ ਦੀ ਇੱਥੋਂ ਅ, ਰੁੱਸ ਰਸ ਕੇ ਉੱਠ ਗਈ ਹੈ।
ਹਾਂ, ਉਹ ਰਾਤ ਨੂੰ ਉੱਠ ਗਈ ਸੀ ਇੱਥੋਂ, ਬਰਗਾੜੀ ਵੱਜੀ ਉੱਥੇ ਗਈ।
ਠੀਕ। ਅੱਛਾ।
ਹੁਣ ਮੇਰੇ ਸਾਡੂ ਨੂੰ ਲੈ ਕੇ, ਭੈਣ ਨੂੰ ਲੈ ਕੇ ਉੱਥੇ ਥਾਣੇ 'ਚ।
ਹੂੰ। ਠੀਕ ਹੈ। ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਹੈਗੇ ਤਿੰਨ ਆ,
ਗੁੜੀਆਂ ਕਿ?
ਦੋ ਗੁੱਡੀਆਂ ਇੱਕ ਬੇਟਾ।
ਕਿੰਨੀ ਕਿੰਨੀ ਉਮਰ ਦੇ?
ਬੇਟੀ ਹੈਗੀ ਆਪਣਾ ਸਤਾਰਾਂ ਸਾਲਾਂ ਦੀ ਵੱਡੀ, ਹਾਂ, ਦੂਜੀ ਤੋਂ ਛੋਟੀ ਹੈ ਦੋ ਸਾਲ।
ਅੱਛਾ। ਠੀਕ ਹੈ।
ਬੇਟਾ ਹੈਗਾ ਦਸ ਗਿਆਰਾਂ ਪੰਦਰਾਂ ਸਾਲਾਂ ਦਾ।
ਠੀਕ ਹੈ।
ਹਾਂਜੀ, ਮੈਂ ਟੇਲਰ ਦਾ ਕਰਦਾ, ਸਿਲਾਈ ਦਾ।
ਤੁਸੀਂ ਕੀ ਕੰਮ ਕਰਦੇ ਹੋ? ਅੱਛਾ, ਟੇਲਰ।
ਹਾਂਜੀ।
ਇੱਥੇ ਪਿੰਡ ਹੀ ਕਿ ਬਾਹਰ ਜਾਂਦੇ ਹੋ ਕਿਤੇ?
ਨਹੀਂ ਨਹੀਂ, ਭਗਤ ਭਾਈ।
ਭਗਤਾ ਭਾਈ।
ਹਾਂਜੀ।
ਵੀ ਜਿਹੜੇ ਅ, ਬੰਦੇ ਦਾ ਆਪਣੇ ਇੱਥੇ ਰੌਲਾ ਪੈਂਦਾ ਵੀ ਉਸ ਕਰਕੇ ਕਲੇਸ਼ ਆਪਣੇ ਘਰੇ ਪੈਂਦਾ ਉਹਦੇ ਆਉਣ ਕਰਕੇ, ਉਹ ਅ, ਕੋਈ ਆਪਣੀ ਰਿਸ਼ਤੇਦਾਰੀ ਰਲਦੀ ਉਹਨਾਂ ਦੇ ਨਾਲ ਜਾਂ ਕੋਈ?
ਨਾ।
ਅੱਛਾ।
ਕੁਛ ਨਹੀਂ ਰਲਦੀ ਨਾ ਉਹ, ਬਸ ਉਹ ਵੀ ਕਾਕਾ ਹੀ ਦਿੰਦੀ ਸੀ, ਇਹਦਾ ਭਾਣਜਾ ਹੈ ਤੇ ਭਾਣਜਾ।
ਹੂੰ
ਮੈਂ ਕਿਹਾ ਮੇਰਾ ਭਾਣਜਾ ਭੁੰਜਾ ਕੋਈ ਨਹੀਂ, ਮੈਂ ਰੌਲਾ ਬਹੁਤ ਪਾਇਆ, ਮੇਰਾ ਕੋਈ ਭਾਣਜਾ ਨੀ ਗਾ।
ਹੂੰ ਹੂੰ
ਹਾਂ, ਇਹਦੀ ਮਾਂ ਨੇ ਪੁੱਛਿਆ ਮੈਨੂੰ ਵੀ ਤੇਰਾ ਸਾਕਾ ਭਾਣਜਾ?
ਹੂੰ
ਮੈਂ ਕਿਹਾ ਨਾ ਭੈਣੇ, ਮੇਰੇ ਭਾਣਜੇ ਤਾਂ ਆਪਦੇ ਟਿਕਾਣੇ ਤੇ ਆ।
ਹੂੰ
ਮੈਂ ਕਿਹਾ ਉਹ ਆਏ ਨਹੀਂ ਆਉਂਦੇ, ਜੇ ਆਉਣਗੇ ਤਾਂ ਕਿਤੇ ਚਾਹ ਦੀ ਘੁੱਟ ਪੀਣਗੇ, ਨਹੀਂ ਪੀਂਦੇ ਨਹੀਂ।
ਹੂੰ ਨਹੀਂ, ਹੁਣ ਜਦੋਂ ਇਹ ਬਾਈ ਤੁਹਾਡਾ ਮੁੰਡਾ ਮਨਾ ਕਰਦਾ ਸੀ, ਉਹ ਫਿਰ ਤੁਹਾਡੇ ਮਨਾ ਕਰਨ ਦੇ ਬਾਵਜੂਦ ਵੀ ਧੱਕੇ ਨਾਲ ਆਉਂਦਾ ਸੀ ਉਹ?
ਹਾਂ ਹਾਂ, ਧੱਕੇ ਨਹੀਂ ਆਉਂਦਾ ਸੀ।
ਹੂੰ
ਹੂੰ, ਧੱਕੇ ਨਾਲ ਇੱਕ ਦਿਨ ਕੁੱਟ ਕੇ ਵੀ ਗਏ ਇਹਨੂੰ ਰਾਤ ਨੂੰ ਦੋ ਵਜੇ।
ਮੁੰਡੇ ਨੂੰ?
ਹਾਂ, ਇਹਨੂੰ ਕੁੱਟ ਕੇ ਗਿਆ ਉਹਨੇ,
ਕਾਹਦੇ ਕਾਹਦੇ ਕਰਕੇ ਕੁੱਟ ਕੇ ਗਿਆ?
ਕੁੱਟ ਕੇ ਗਏ। ਉਹ ਵੀ ਭੈਣਾਂ ਦੀਆਂ ਗਾਲਾਂ ਕੱਢਦਾ, ਇਹਨੇ ਵੀ ਕੱਢੀ ਗਾਲ।
ਅੱਛਾ।
ਹਾਂ, ਇਹਨੇ ਵੀ ਕੱਢੀ ਗਾਲ।
ਤੇ ਉਹ ਤੇਰੇ ਇਹਦੇ ਘਰ ਵਾਲੀ ਨਹੀਂ ਕੁਛ ਆਂਦੀ ਸੀ ਉਹਨੂੰ?
ਘਰ ਵਾਲੀ ਹੈ ਹੀ ਨਹੀਂ ਸੀ।
ਅੱਛਾ, ਹੈ ਨਹੀਂ ਸੀ।
ਹਾਂ, ਹੂੰ, ਉਹ ਹੈ ਨਹੀਂ ਸੀਗੀ ਘਰੇ।
ਉਹ ਸਪੋਰਟ ਕਰਦੀ ਆ।
ਤੇ ਮੁੜ ਕੇ ਉਦੋਂ ਬਾਅਦ ਕਦੋਂ ਉਹਨੇ ਚਪੇੜ ਮਾਰੀ, ਮੈਂ ਵੀ ਚਪੇੜ ਉਹਦੇ ਮੂੰਹ ਤੇ ਮਾਰੀ।
ਨਹੀਂ। ਹੂੰ ਹੂੰ
ਉਦੋਂ ਬਾਅਦ ਫਿਰ ਉਹਨੇ ਇੱਕ ਜਗੜਤੀ, ਮੈਂ ਚਪਲੀ ਲਾ ਕੇ ਮੂੰਹ ਤੇ ਮਾਰੀ।
ਠੀਕ ਹੈ।
ਮੈਨੂੰ ਕਾਹਦਾ ਕਿਸੇ ਦੇ ਆਖਣ ਕਿ ਮੈਂ ਤਾਂ ਪੱਥਰ ਥੋੜਾ ਮਰਾਉਣਾ ਸੀ।
ਹੂੰ
ਹਾਂ, ਉਹ ਲਿਆਏ ਸੀ ਚਾਰ ਪੰਜ ਨੇ, ਦੂਜੇ ਬੋਲੇ ਨਹੀਂ।
ਅੱਛਾ।
ਹਾਂ, ਤੇ ਮਾਰਿਆ ਇਸੇ ਨਹੀਂ ਆ।
ਨਾਲ ਬੰਦੇ ਲੈ ਕੇ ਆਏ ਸੀ?
ਹਾਂ, ਬੰਦੇ ਵੀ ਲੈ ਕੇ ਆਏ ਸੀ ਚਾਰ ਪੰਜ।
ਅੱਛਾ।
ਹਾਂ, ਇੱਥੇ ਘਰੇ ਆਪਣੇ ਆਏ।
ਠੀਕ ਹੈ।
ਹਾਂ, ਫਿਰ ਮੇਰੇ ਪੋਤੇ ਨੂੰ ਵੀ ਲੈ ਗਏ।
ਹੂੰ
ਫਿਰ ਮੈਂ ਇੱਥੋਂ ਜਾ ਕੇ, ਇੱਥੋਂ ਭੱਜੀ, ਕਦੋਂ ਉੱਠ ਗਏ, ਭੱਜੀ ਗਈ ਸੜਕ ਤੇ ਕਿੱਥੇ ਆਪਣੀ।
ਹੂੰ
ਮੈਂ ਸਭ ਭੱਜ ਕੇ ਦੋ ਵਜੇ ਮੈਂ ਗਈ, ਮੈਂ ਮੇਰੇ ਪੁੱਤ ਨੂੰ ਛੱਡ ਕੇ, ਇੰਨਾ ਮੈਂ ਰੌਲਾ ਪਾਇਆ, ਮੇਰੇ ਪੁੱਤ ਨੂੰ ਛੱਡ ਕੇ ਜਾਓ, ਮੇਰੇ ਪੁੱਤ ਨੂੰ ਛੱਡ ਕੇ ਜਾਓ।
ਅੱਛਾ। ਹੂੰ
ਛੱਡਿਆ ਨਹੀਂ ਉਹਨਾਂ ਨੇ ਤੇ ਗੱਡੀਆਂ ਤੋੜ ਲਈਆਂ।
ਠੀਕ ਹੈ।
ਹਾਂ, ਇੰਨਾ ਦਿਲ ਤੜਫਦਾ।
ਸੋ ਇਹ ਉਹ ਪਰਿਵਾਰ ਹੈ ਅ, ਜਿਹਦੇ ਉਹ ਬੰਦਾ ਇਹ ਦੱਸ ਰਿਹਾ ਹੈ ਕਿ ਖਾਈ ਪਿੰਡ ਹੈ ਜਿਹੜਾ, ਸੰਦੀਪ ਨਾਂ ਦਾ ਬੰਦਾ ਹੈ ਜਿਹੜਾ ਉਹ ਜ਼ਬਰਦਸਤੀ ਇਸ ਪਰਿਵਾਰ ਦੇ ਵਿੱਚ, ਅ, ਮਾਤਾ ਵੀ ਇਹ ਕਹਿ ਰਹੀ ਹੈ ਕਿ ਜ਼ਬਰਦਸਤੀ ਆ ਰਿਹਾ ਸੀ, ਬਾਈ ਜੀ ਵੀ ਇਹ ਕਹਿ ਰਹੇ ਕਿ ਉਹ ਜ਼ਬਰਦਸਤੀ ਆ ਰਿਹਾ ਸੀ, ਘਰ ਵਾਲੀ ਨੂੰ ਇਹ ਰੋਕਦਾ ਸੀ ਪਰ ਫਿਰ ਵੀ ਉਹ ਅ, ਜਿਹੜਾ ਲਗਾਤਾਰ ਆਇਆ ਸੀਗਾ। ਫਿਲਹਾਲ ਜਿਹੜਾ ਮਾਮਲਾ ਅ, ਥਾਣਾ ਸਮਾਲਸਰ ਕੋਲੇ ਚਲਾ ਗਿਆ। ਅ, ਸਰ, ਠੱਠੀ ਭਾਈ ਦਾ ਜਿਹੜਾ ਬੀਤੀ ਰਾਤ ਇੱਕ ਵਿਅਕਤੀ ਜੋ ਜਬਰੀ ਅ, ਕਿਸੇ ਘਰ 'ਚ ਦਾਖਲ ਹੁੰਦਾ ਹੈ, ਉਹਦੇ ਸਬੰਧ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਉਹਦਾ ਵਿਰੋਧ ਕੀਤਾ ਜਾਂਦਾ ਹੈ ਤੇ ਉਹ ਅ, ਕੀ ਮਾਮਲਾ ਹੈ ਸਰ ਪੂਰਾ, ਉਹ ਜਾਣਕਾਰੀ?
ਇਹਦੀ ਸਤਾਈ ਤੇ ਅਠਾਈ ਤਰੀਕ ਦੀ ਰਾਤ, ਦਰਮਿਆਨੀ ਰਾਤ ਸਾਨੂੰ ਪਿੰਡ ਤੋਂ ਪਿੰਡ ਦੀ ਪੰਚਾਇਤ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਵੀ ਕੋਈ ਇੱਕ ਸੰਦੀਪ ਸਿੰਘ ਨਾਂ ਦਾ ਬੰਦਾ ਹੈ, ਉਹ ਕਿਸੇ ਦੇ ਘਰ ਉਹਦਾ ਆਉਣ ਜਾਣਾ ਪਹਿਲਾਂ ਤੋਂ ਹੀ, ਤੇ ਉਸ ਗੱਲ ਨੂੰ ਲੈ ਕੇ ਆਂਢੀ ਗੁਆਂਢੀ ਜਿਹੜੇ ਲੋਕ ਆ ਉਹ ਪਰੇਸ਼ਾਨ ਨੇ।
ਜੀ।
ਉਹ ਸ਼ਿਕਾਇਤ ਦੀ ਅਸੀਂ ਤੁਰੰਤ ਸੁਣਵਾਈ ਕੀਤੀ ਸੀਗੀ ਰਾਤ। ਉਹ ਬੰਦੇ ਨੂੰ ਬੁਲਾਇਆ ਸੀਗਾ ਤੇ ਪਿੰਡ ਦੇ ਲੋਕ ਵੀ ਆਏ ਸੀ। ਉਹ ਸੁਣਨ ਤੇ ਸਾਨੂੰ ਇਹ ਪਾਇਆ ਗਿਆ ਸੀਗਾ ਸ਼ਿਕਾਇਤ ਨੂੰ ਵੀ ਉਹ ਬੰਦਾ ਜਿਹੜਾ ਹੈਗਾ ਉਹ ਉਹਨੇ ਆਪਣਾ ਕੋਈ ਪਗਵਟ ਭਰਾ ਬਣਾਇਆ ਹੋਇਆ ਕੋਈ ਬੰਦਾ, ਉਹਦੇ ਘਰੇ ਉਹਦਾ ਆਉਣ ਜਾਣਾ ਤੇ ਲੋਕ ਜਿਹੜੇ ਹੈਗੇ ਆਂਢ ਗੁਆਂਢ ਦੇ ਵਿੱਚ ਉਹਦੇ ਪਰੇਸ਼ਾਨ ਹੈ ਉਹਦੇ ਆਉਣ ਤੋਂ।
ਤਾਂ ਉਹਨੂੰ ਇੱਥੇ ਲਿਆ ਕੇ ਸੁਣਵਾਈ ਕੀਤੀ ਜਦੋਂ ਬੁਲਾ ਕੇ ਦੋਨਾਂ ਧਿਰਾਂ ਨੂੰ, ਤਾਂ ਉਹ ਤੈਸ਼ 'ਚੋਂ ਆ ਰਿਹਾ ਸੀ ਬੰਦਾ ਤੇ ਅਸੀਂ ਉਹਦੇ ਖਿਲਾਫ ਜਿਹੜੀ ਬਣਦੀ ਲੀਗਲ ਕਾਰਵਾਈ, ਰੋਕੂ ਕਾਰਵਾਈ ਜਿਹੜੀ ਹੈਗੀ ਹੈ ਇੱਕ ਸੌ ਛੱਬੀ, ਇੱਕ ਸੌ ਸੱਤਰ ਬੀ ਐਨ ਐਸ ਦੇ ਤਹਿਤ ਰਾਤ ਹੀ ਕਰਤੀ ਸੀ ਤੇ ਅੱਜ ਅਸੀਂ ਉਹਨੂੰ ਐਸ ਡੀ ਐਮ ਸਾਹਿਬ ਦੇ ਪੇਸ਼ ਕਰਤਾ।
ਜੀ ਸਰ, ਇਹ ਵੀ ਪਤਾ ਲੱਗਾ ਕਿ ਉਹ ਕੁਛ ਜਿਹੜੇ ਆਪਣੇ ਆਪ ਨੂੰ ਪੁਲਿਸ ਦਾ ਨਾਮ ਵੀ ਵਰਤ ਕੇ ਅ, ਜਿਹੜਾ ਕਿਸੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀਗਾ।
ਨਹੀਂ, ਕੋਈ ਐਸੀ ਗੱਲ ਸਾਡੇ ਸਾਹਮਣੇ ਨਹੀਂ ਆਈ ਵੀ ਉਹ ਪੁਲਿਸ ਦਾ ਨਾਮ ਵਰਤਦਾ ਹੋਵੇ ਕੋਈ ਜਾਂ ਕੁਛ। ਕਿਤੇ ਪਿੰਡ ਦੇ ਲੋਕਾਂ ਨੂੰ ਉਹਨੇ ਕੋਈ ਗੱਲ ਕਹੀ ਹੋਵੇ ਤਾਂ, ਪਰ ਮੇਰੇ ਮੈਂ ਵੀ ਉਹਨੂੰ ਪੁੱਛਗਿੱਛ ਕੀਤੀ ਹੈ, ਕੋਈ ਮੇਰੇ ਸਾਹਮਣੇ ਇਹੋ ਜਿਹੀ ਗੱਲ ਨਹੀਂ ਹੋਈ।
ਜੀ। ਅ, ਇੱਕ ਚ ਸਰ ਜਿਹੜੀ ਉਹਦੀ ਗੱਡੀ ਹੈ ਅ, ਜਿਹੜੀ ਬੁਰੀ ਤਰ੍ਹਾਂ ਜਿਹੜੀ ਭੰਨ ਤੋੜ ਦਾ ਸ਼ਿਕਾਰ ਹੋਈ ਹੈ, ਉਹ ਅ, ਵੀ ਕਾਰਵਾਈ ਦੇ ਵਿੱਚ ਪਾਈ ਹੋਈ ਹੈ?
ਨਹੀਂ, ਇਹ ਇਹਦੇ ਬਾਰੇ ਸਾਡੇ ਕੋਈ ਨੋਟਿਸ ਨਹੀਂ ਹੈਗੀ ਗੱਲ ਵੀ ਕੋਈ ਗੱਡੀ ਤੋੜੀ ਹੈ ਨਹੀਂ ਤੋੜੀ, ਸਾਡੇ ਧਿਆਨ 'ਚ ਨਹੀਂ ਹੈਗੀ।
ਜੀ।
ਨਾ ਹੀ ਉਹਨੇ ਸ਼ਿਕਾਇਤ ਕੀਤੀ ਹੈ ਸਾਨੂੰ ਤੇ ਨਾ ਹੀ ਪਿੰਡ ਵਾਲਿਆਂ ਨੇ ਦੱਸਿਆ।